ਪੰਜਾਬ ਦੇ ਵਿੱਚ Bharat Mala ਪ੍ਰੋਜੈਕਟ ਜਦੋਂ ਦਾ ਸ਼ੁਰੂ ਹੋਇਆ, ਕਈ ਥਾਵਾਂ ਦੇ ਉੱਤੇ ਵਿਵਾਦ ਖੜੇ ਹੋ ਜਾਂਦੇ ਰਹੇ ਜ਼ਮੀਨ ਨੂੰ ਲੈ ਕੇ। ਜ਼ਮੀਨ ਅਕਵਾਇਰ ਨਹੀਂ ਹੁੰਦੀ ਜੀ, ਕਿਸਾਨ ਕਹਿੰਦੇ ਨੇ ਘੱਟ ਮੁੱਲ ਲੱਗਦਾ। ਹੁਣ ਇਹ ਪ੍ਰੋਜੈਕਟ ਹੈ ਤਰਨ ਤਾਰਨ ਦੇ ਵਿੱਚ ਬੰਦ ਹੋ ਗਿਆ ਜੀ।
ਇਹ ਬੁੱਢਾ ਪਿੰਡ ਤੋਂ ਅੰਮ੍ਰਿਤਸਰ ਮਾਨਾਵਾਲ ਤੱਕ ਇਹਦਾ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਕ ਬਾਈਪਾਸ ਕੱਢਣਾ ਸੀ। ਇਹਦੇ 'ਚ ਦਸ ਸੌ ਇਕਹੱਤਰ ਕਰੋੜ ਰੁਪਏ ਦੇ ਇਸ ਪ੍ਰੋਜੈਕਟ ਹਾਲ ਦੀ ਘੜੀ ਰੋਕਤਾ, ਕਿਉਂਕਿ ਉਹਨਾਂ ਨੂੰ ਜ਼ਮੀਨ ਪ੍ਰਾਪਤ ਨਹੀਂ ਹੋ ਰਹੀ। ਮੇਰਾ ਖਿਆਲ ਇਹਦੇ ਵਿੱਚ ਪੰਜਾਬ ਦੀ ਸਰਕਾਰ, ਲੋਕ ਨਿਰਮਾਣ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਇਹਦੀ ਜਾਣਕਾਰੀ ਇਹਨਾਂ ਨੂੰ ਦੇਣੀ ਪਵੇਗੀ।
ਸੋ ਦੂਜੇ ਪਾਸੇ ਸੁਨੀਲ ਜਾਖੜ, ਜੋ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਵੀ ਨੇ, ਤੇ ਉਹਨਾਂ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ। ਉਹਨੇ ਕਿਹਾ ਕਿ ਜਦੋਂ ਦੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਪੰਜਾਬ ਚੰਡੀਗੜ੍ਹ ਦੇ ਵਿੱਚ ਆ ਕੇ ਬੈਠੇ ਹੋਏ ਨੇ, ਤਾਂ ਇਹਨਾਂ ਦੀ ਚਿੰਤਾ ਵੱਧਦੀ ਜਾ ਰਹੀ ਹੈ ਜੀ।
ਕਿ ਮਨੀਸ਼ ਸਿਸੋਦੀਆ ਸਾਬਕਾ ਉੱਥੋਂ ਦੇ ਸਿੱਖਿਆ ਮੰਤਰੀ ਨੇ, ਉਪ ਮੁੱਖ ਮੰਤਰੀ ਵੀ ਸੀ ਰਹੇ ਨੇ, ਉਹ ਇਸ ਵੇਲੇ ਪੰਜਾਬ ਇੰਚਾਰਜ ਲਾਏ ਗਏ ਨੇ। ਦੂਜੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ ਹੈ, ਤੇ ਜੇ ਸੁਨੀਲ ਜਾਖੜ ਸਾਹਿਬ ਨੂੰ ਕੋਈ ਪੁੱਛੇ ਕਿ ਤੁਹਾਡੇ ਵੀ ਤਾਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਨੇ, ਜਿਹੜਾ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲੱਗਦਾ ਹੈ, ਇਹਨਾਂ ਦੇ ਜਿਹੜੇ ਦਿੱਲੀ ਵਾਲੇ ਨੇ, ਜਿੰਨੀਆਂ ਪੰਜਾਬ ਦੇ ਵਿੱਚ ਵੱਡੇ ਫੇਰ ਬਦਲਨੇ, ਡਿਪਟੀ ਕਮਿਸ਼ਨਰ ਬਦਲਨੇ, ਹੋਰ ਬਦਲਨੇ ਨੇ, ਐਸਐਸਪੀ ਬਦਲਨੇ ਨੇ, ਪੁਲਿਸ ਪ੍ਰਸ਼ਾਸਨ ਬਦਲਣਾ ਹੈ, ਉਹ ਸਾਰਾ ਤਾਂ ਦਿੱਲੀ ਵਾਲਿਆਂ ਦੀ ਮਨਜ਼ੂਰੀ ਨਾਲ ਹੀ ਹੁੰਦਾ। ਪੰਜਾਬ ਦੇ ਮੁੱਖ ਮੰਤਰੀ Bhagwant Maan ਇੱਕ ਮੋਹਰ ਵਜੋਂ ਕੰਮ ਕਰਦੇ ਆ, ਜਿੱਥੇ ਦਿੱਲੀ ਵਾਲੇ ਕਹਿੰਦੇ ਆ ਉੱਥੇ ਲਾ ਦਿੰਦੇ ਆ।
ਦੂਜੇ ਪਾਸੇ ਗੱਲ ਕਰਦੇ ਜੀ, ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਫਿਰ ਤੋਂ ਵਿਵਾਦ ਦੇਖਣ ਨੂੰ ਮਿਲਿਆ ਜੀ, ਕਿਉਂਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਤਾਂ ਬਣ ਗਏ, ਕਹਿੰਦੇ ਪੈਸਿਆਂ ਨੂੰ ਲੈ ਕੇ ਗੱਲਬਾਤ ਸੀਗੀ, ਤੀਹ ਲੱਖ ਦੇ ਰਿਹਾ ਸੀ, ਕੋਈ ਪਚਵੰਜਾ ਲੱਖ ਦੇ ਰਿਹਾ ਸੀ, ਵੀ ਜਿਹਨੇ ਵੱਧ ਬੋਲੀ ਲਈ ਸੀ ਉਹ ਪ੍ਰਧਾਨ ਬਣ ਗਿਆ, ਤੇ ਜਿਹੜਾ ਹਾਰਿਆ ਸੀਗਾ ਜੀ, ਜਿਹਨੂੰ ਨਹੀਂ ਪ੍ਰਧਾਨ ਬਣਾਇਆ ਗਿਆ, ਉਹਨੇ ਜ਼ਹਿਰ ਵੀ ਖਾ ਲਈ ਹੈ ਜੀ।
ਉਹਨਾਂ ਨੇ ਦੋਸ਼ ਲਾਇਆ ਕਿ ਇੱਥੇ ਬੋਲੀ ਲੱਗਦੀ ਹੈ, ਉੱਥੋਂ ਦੀ ਵਿਧਾਇਕਾ ਲਵਾ ਰਹੀ ਹੈ। ਇਹ ਮਾਮਲੇ ਦੇ ਵਿੱਚ ਕਹਿੰਦੇ ਜਿਹਦੀ ਉੱਚੀ ਬੋਲੀ ਸੀ ਪੁਰਾਣੇ ਦੇ ਪੈਸੇ ਮੋੜ ਤੇ ਉੱਚੀ ਬੋਲੀ ਵਾਲੇ ਦੇ ਰੱਖ ਲਏ ਤੇ ਉਹਨੂੰ ਕਰ ਦਿੱਤਾ। ਮੈਂ ਪਿਛਲੇ ਚਾਲੀ ਸਾਲ ਤੋਂ ਵੱਧ ਦੇ ਸਮੇਂ ਤੋਂ ਦੇਖਦਾ ਆ ਰਿਹਾ, ਇੱਕ ਸਰਕਾਰ ਇੱਕ ਨੀਤੀ ਬਣਾਉਂਦੀ ਆ, ਦੂਜੀ ਆ ਕੇ ਉਹਨੂੰ ਬੰਦ ਕਰ ਦਿੰਦੀ ਆ, ਨਵੀਂ ਤੋਰ ਲੈਂਦੀ ਹੈ। ਫਾਇਦਾ ਕਿਹਨੂੰ ਹੁੰਦਾ? ਜਿਹੜੀ ਨੌਕਰਸ਼ਾਹੀ ਇੱਥੇ ਬੈਠੀ ਹੈ।
ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਕੈਬਨਿਟ ਦੀ ਮੀਟਿੰਗ ਨੂੰ ਲੈ ਕੇ। ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਕਈ ਵੱਡੇ ਅਹਿਮ ਫੈਸਲੇ ਲਏ ਗਏ ਨੇ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਕੈਬਨਿਟ ਦੀ ਮੀਟਿੰਗ ਨੂੰ ਲੈ ਕੇ। ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਕਈ ਵੱਡੇ ਅਹਿਮ ਫੈਸਲੇ ਲਏ ਗਏ ਨੇ ਤੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜਿੱਥੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਕਈ ਅਹਿਮ ਮੁੱਦਿਆਂ ਬਾਰੇ ਵੀ ਗੱਲਬਾਤ ਕੀਤੀ ਜਾਂਦੀ ਵੀ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ ਨੇ ਤੇ ਕਿਹੜੇ ਮੁੱਦਿਆਂ ਦੇ ਉੱਤੇ ਮੋਹਰਾਂ ਲਗਾਈਆਂ ਗਈਆਂ ਨੇ ਜੀ।
ਦੇਖੋ, ਇੱਕ ਤਾਂ ਇਹਨਾਂ ਨੇ ਨਵੀਂ ਆਬਕਾਰੀ ਨੀਤੀ ਨੂੰ ਅੱਜ ਦੇ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਮਨਜ਼ੂਰੀ ਦਿੱਤੀ ਹੈ। ਉਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਨੇ ਤੇ ਇੱਕ ਇਹਨਾਂ ਨੇ ਜਿਹੜਾ ਮੌਤ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਸੀ ਉਹਦੇ ਵਿੱਚ ਵੀ ਤਬਦੀਲੀ ਕਰਤੀ ਹੈ। ਹੁਣ ਕਹਿੰਦੇ ਉਹਦੇ ਵਿੱਚ ਇੱਕ ਬਦਲਾਅ ਕੀਤਾ ਹੈ ਕਿ ਜਦੋਂ ਵੀ ਕੋਈ ਮੌਤ ਦਾ ਸਰਟੀਫਿਕੇਟ ਲੈਣ ਜਾਏਗਾ, ਉਹਦੇ ਵਿੱਚ ਮੌਤ ਦਾ ਕਾਰਨ ਲਿਖਿਆ ਜਾਊਗਾ, ਕੁਦਰਤੀ ਮੌਤ ਹੈ, ਕੋਈ ਐਕਸੀਡੈਂਟਲ ਮੌਤ ਹੈ ਜਾਂ ਕੋਈ ਹੋਰ। ਇਸ ਕਰਕੇ ਇਹ ਜਿਹੜਾ ਮਾਮਲਾ ਹੈਗਾ ਇਹ ਉਹਦੇ ਚ ਆਏਗਾ। ਅੱਗੇ ਆ ਗਈ ਆਬਕਾਰੀ ਨੀਤੀ। ਆਬਕਾਰੀ ਨੀਤੀ ਦੇ ਵਿੱਚ ਇਹਨਾਂ ਨੇ ਵੀ ਬਦਲਾਅ ਕੀਤੇ ਨੇ। ਇੱਕ ਤਾਂ ਦੇਸੀ ਸ਼ਰਾਬ ਦਾ ਜਿਹੜਾ ਕੋਟਾ ਉਹ ਤਿੰਨ ਪਰਸੈਂਟ ਵਧਾਤਾ। ਸਾਬਕਾ ਸੈਨਿਕਾਂ ਲਈ ਥੋਕ ਲਾਇਸੈਂਸ ਫੀਸ ਪ੍ਰਤੀ ਦੁਕਾਨ ਜਿਹੜੀ ਪਹਿਲਾਂ ਦੋ ਲੱਖ ਰੁਪਏ ਸੀ, ਘਟਾ ਕੇ ਉਹ ਪੱਚੀ ਹਜ਼ਾਰ ਕਰਤੀ ਹੈ। ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਕੋਈ ਬੋਟਲਿੰਗ ਪਲਾਂਟ ਨਹੀਂ ਆਇਆ। ਹੁਣ ਨਿਵੇਸ਼ ਵਧਾਉਣ ਲਈ ਉਹ ਕਹਿੰਦੇ ਨਵਾਂ ਬੋਟਲਿੰਗ ਪਲਾਂਟ ਸਥਾਪਿਤ ਕਰਨ ਦੀ ਪ੍ਰਵਾਨਗੀ ਦਿੱਤੀ ਹੈ। ਸੈਸ ਜੋ ਪਹਿਲਾਂ ਇੱਕ ਰੁਪਏ ਪ੍ਰਤੀ ਲੀਟਰ ਸੀ ਉਹ ਡੇਢ ਰੁਪਏ ਕਰਤਾ, ਡੂਢਾ ਕਰਤਾ। ਇਸੇ ਤਰ੍ਹਾਂ ਸੋਲਾਂ ਰੁਪਏ ਤੋਂ ਵਧਾ ਕੇ ਇਹ ਵੱਧ ਜਾਵੇਗਾ। ਆਬਕਾਰੀ ਪੁਲਿਸ ਸਟੇਸ਼ਨ ਬਣਾਏ ਜਾਣਗੇ, ਪਹਿਲਾਂ ਵੀ ਤਾਂ ਹੈਗੇ ਨੇ। ਆਬਕਾਰੀ ਵਿਭਾਗ ਦੇ ਨਾਲ ਪੁਲਿਸ ਕੰਮ ਕਰਦੀ ਹੈ, ਉੱਥੇ ਬਕਾਇਦਾ ਤੌਰ ਦੇ ਉੱਤੇ ਐਸਪੀ ਜਾਂ ਇਹ ਤੋਂ ਉੱਪਰ ਉਤਲੇ ਅਧਿਕਾਰੀ ਕਈ ਥਾਵਾਂ ਦੇ ਉੱਤੇ ਇਹ ਆਈਆਰਬੀ ਦੇ ਨਾਲ ਜੁੜੇ ਹੋਏ ਨੇ। ਪੂਰੀ ਦੀ ਪੂਰੀ ਬਟਾਲੀਅਨ ਉਹ ਐਕਸਾਈਜ਼ ਆਬਕਾਰੀ ਨੀਤੀ ਦੇ ਨਾਲ, ਆਬਕਾਰੀ ਵਿਭਾਗ ਦੇ ਨਾਲ ਤਾਇਨਾਤ ਹੈ। ਇਹ ਚੀਜ਼ਾਂ ਦੇ ਵਿੱਚ ਬਦਲਾਅ ਇਹਨਾਂ ਨੇ ਕਰਤਾ।
ਔਰ ਜਿਹੜਾ ਹੋਰ ਇਹਨਾਂ ਨੇ ਕੀਤਾ, ਉਹਦੇ ਵਿੱਚ ਕਈ ਕਿਸਮ ਦੇ ਸਾਡੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਸਾਹਿਬ, ਉਹਨਾਂ ਨੇ ਇਕੱਲੇ ਇਕੱਲੇ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਨੀਤੀ ਦੇ ਬਦਲਾਅ ਨਾਲ ਪੰਜਾਬ ਦੇ ਵਿੱਚ ਆਮ ਜਿਹੜੀ ਆਬਕਾਰੀ ਨੀਤੀ ਤੋਂ ਆਮਦਨ ਹੈ, ਇਹਦੇ ਵਿੱਚ ਵਾਧਾ ਹੋਵੇਗਾ। ਇਹ ਅਜੇ ਪਤਾ ਨਹੀਂ ਲੱਗਿਆ ਕਿ ਜਿਹੜੀਆਂ ਰੇਟ ਨੇ ਉਹ ਦਰਾਂ ਘਟਾਈਆਂ ਵੀ ਜਾਣਗੀਆਂ ਜਾਂ ਨਹੀਂ। ਇਹ ਜਦੋਂ ਸਰਕਾਰ ਦਾ ਨੋਟੀਫਿਕੇਸ਼ਨ ਹੋ ਗਿਆ, ਉਸ ਤੋਂ ਬਾਅਦ ਸਾਨੂੰ ਸਾਹਮਣੇ ਪਤਾ ਲੱਗੇਗਾ ਜੀ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ Bharat Mala Project ਜਦੋਂ ਦਾ ਸ਼ੁਰੂ ਹੋਇਆ, ਕਈ ਥਾਵਾਂ ਦੇ ਉੱਤੇ ਵਿਵਾਦ ਖੜੇ ਹੋ ਜਾਂਦੇ ਰਹੇ ਜ਼ਮੀਨ ਨੂੰ ਲੈ ਕੇ। ਜ਼ਮੀਨ ਅਕਵਾਇਰ ਨਹੀਂ ਹੁੰਦੀ ਜੀ, ਕਿਸਾਨ ਕਹਿੰਦੇ ਨੇ ਘੱਟ ਮੁੱਲ ਲੱਗਦਾ। ਹੁਣ ਇਹ ਪ੍ਰੋਜੈਕਟ ਹੈ ਤਰਨ ਤਾਰਨ ਦੇ ਵਿੱਚ ਬੰਦ ਹੋ ਗਿਆ ਜੀ।
ਇਹ ਬੁੱਢਾ ਪਿੰਡ ਤੋਂ ਅੰਮ੍ਰਿਤਸਰ ਮਾਨਾਵਾਲ ਤੱਕ ਇਹਦਾ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਕ ਬਾਈਪਾਸ ਕੱਢਣਾ ਸੀ। ਇਹਦੇ 'ਚ ਦਸ ਸੌ ਇਕਹੱਤਰ ਕਰੋੜ ਰੁਪਏ ਦੇ ਇਸ ਪ੍ਰੋਜੈਕਟ ਹਾਲ ਦੀ ਘੜੀ ਰੋਕਤਾ, ਕਿਉਂਕਿ ਉਹਨਾਂ ਨੂੰ ਜ਼ਮੀਨ ਪ੍ਰਾਪਤ ਨਹੀਂ ਹੋ ਰਹੀ। ਮੇਰਾ ਖਿਆਲ ਇਹਦੇ ਵਿੱਚ ਪੰਜਾਬ ਦੀ ਸਰਕਾਰ, ਲੋਕ ਨਿਰਮਾਣ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਇਹਦੀ ਜਾਣਕਾਰੀ ਇਹਨਾਂ ਨੂੰ ਦੇਣੀ ਪਵੇਗੀ, ਜਾਂ ਸਾਡੇ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਅੰਮ੍ਰਿਤਸਰ ਦੇ ਗੁਰਜੀਤ ਸਿੰਘ ਔਜਲਾ ਸਾਹਿਬ, ਕਿ ਇਸ ਪ੍ਰੋਜੈਕਟ ਦੇ ਨਾਲ ਸਾਡਾ ਕੋਈ ਨੁਕਸਾਨ ਹੋਵੇਗਾ ਜਾਂ ਨਹੀਂ। ਅਦਰਵਾਈਜ਼ ਪੰਜਾਹ ਲੱਖ ਏਕੜ ਇਹਨਾਂ ਨੈਸ਼ਨਲ ਹਾਈਵੇ ਅਥਾਰਟੀ ਜੇ ਕਰਕੇ ਪੰਜਾਬ ਦੀ ਜ਼ਮੀਨ ਇਹਨਾਂ ਪ੍ਰੋਜੈਕਟਾਂ ਦੇ ਅਧੀਨ ਆ ਚੁੱਕੀ ਆ, ਭਾਵ ਵਾਹੀਯੋਗ ਜ਼ਮੀਨ ਹੈ ਜਿਹੜੀ ਉਹ ਘਟਦੀ ਜਾ ਰਹੀ ਹੈ ਜੀ।
ਜੀ। ਸੋ ਦੂਜੇ ਪਾਸੇ ਸੁਨੀਲ ਜਾਖੜ, ਜੋ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਵੀ ਨੇ, ਤੇ ਉਹਨਾਂ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ। ਉਹਨਾਂ ਕਿਹਾ ਕਿ ਜਦੋਂ ਦੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਪੰਜਾਬ ਚੰਡੀਗੜ੍ਹ ਦੇ ਵਿੱਚ ਆ ਕੇ ਬੈਠੇ ਹੋਏ ਨੇ, ਤਾਂ ਇਹਨਾਂ ਦੀ ਚਿੰਤਾ ਵੱਧਦੀ ਜਾ ਰਹੀ ਹੈ ਜੀ।
ਦੇਖੋ, ਕਹਿਣ ਦੀਆਂ ਗੱਲਾਂ ਨੇ ਕਿ ਮਨੀਸ਼ ਸਿਸੋਦੀਆ ਸਾਬਕਾ ਉੱਥੋਂ ਦੇ ਸਿੱਖਿਆ ਮੰਤਰੀ ਨੇ, ਉਪ ਮੁੱਖ ਮੰਤਰੀ ਵੀ ਰਹੇ ਨੇ, ਉਹ ਇਸ ਵੇਲੇ ਪੰਜਾਬ ਇੰਚਾਰਜ ਲਾਏ ਗਏ ਨੇ। ਦੂਜੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ ਹੈ, ਤੇ ਜੇ ਸੁਨੀਲ ਜਾਖੜ ਸਾਹਿਬ ਨੂੰ ਕੋਈ ਪੁੱਛੇ ਕਿ ਤੁਹਾਡੇ ਵੀ ਤਾਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਨੇ, ਕਾਂਗਰਸ ਦੇ ਭੁਪੇਸ਼ ਬਘੇਲ ਉਹ ਵੀ ਸਾਬਕਾ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਨੇ, ਤੇ ਤੁਹਾਡੇ ਇੱਥੋਂ ਦੇ ਆਗੂ ਦੂਜੇ ਰਾਜਾਂ ਦੇ ਵਿੱਚ ਜਾ ਕੇ ਇੰਚਾਰਜ ਨੇ। ਕਾਂਗਰਸ ਦੀ ਗੱਲ ਕਰੋ, ਸਾਡੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉਹ ਰਾਜਸਥਾਨ ਦੇ ਇੰਚਾਰਜ ਨੇ। ਕਈਆਂ ਨੂੰ ਕਈ ਹੋਰ ਥਾਂ ਤੇ ਲਾਇਆ ਗਿਆ ਹੈ। ਇਹ ਗੱਲ ਤਾਂ ਸਾਰੀ ਚੱਲਦੀ ਪਈ ਹੈ, ਲਾਉਣੇ ਪੈਂਦੇ ਨੇ। ਇਹ ਕਹਿੰਦੇ ਦਰਅਸਲ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲੱਗਦਾ ਹੈ, ਇਹਨਾਂ ਦੇ ਜਿਹੜੇ ਦਿੱਲੀ ਵਾਲੇ ਨੇ, ਜਿੰਨੀਆਂ ਪੰਜਾਬ ਦੇ ਵਿੱਚ ਵੱਡੇ ਫੇਰ ਬਦਲਨੇ, ਡਿਪਟੀ ਕਮਿਸ਼ਨਰ ਬਦਲਨੇ, ਹੋਰ ਬਦਲਨੇ ਨੇ, ਐਸਐਸਪੀ ਬਦਲਨੇ ਨੇ, ਪੁਲਿਸ ਪ੍ਰਸ਼ਾਸਨ ਬਦਲਣਾ ਹੈ, ਉਹ ਸਾਰਾ ਤਾਂ ਦਿੱਲੀ ਵਾਲਿਆਂ ਦੀ ਮਨਜ਼ੂਰੀ ਨਾਲ ਹੀ ਹੁੰਦਾ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਮੋਹਰ ਵਜੋਂ ਕੰਮ ਕਰਦੇ ਆ, ਜਿੱਥੇ ਦਿੱਲੀ ਵਾਲੇ ਕਹਿੰਦੇ ਆ ਉੱਥੇ ਲਾ ਦਿੰਦੇ ਆ। ਸੋ ਇਹ ਸਵਾਲ ਸੁਨੀਲ ਜਾਖੜ ਸਾਹਿਬ ਨੇ। ਅੱਗੇ ਉਹਨਾਂ ਨੇ ਕੀ ਕਿਹਾ? ਕਹਿੰਦੇ ਮੈਂ ਤਾਂ ਉਹਨਾਂ ਦੀ ਚੰਗੀ ਸਿਹਤ ਦੀ ਅਰਦਾਸ ਕਰਦਾ ਹਾਂ, ਪਰ ਦਿੱਲੀ ਵਾਲਿਆਂ ਨੇ ਭਗਵੰਤ ਮਾਨ ਦੀ ਨੀਂਦ ਹਰਾਮ ਕੀਤੀ ਵੀ ਹੈ, ਜਿਹਦੇ ਕਰਕੇ ਉਹਨਾਂ ਦਾ ਬਲੱਡ ਪ੍ਰੈਸ਼ਰ ਕਦੇ ਵੱਧ ਜਾਂਦਾ, ਕਦੇ ਉਹਨਾਂ ਦੀ ਟੈਨਸ਼ਨ ਵੱਧ ਜਾਂਦੀ ਹੈ, ਕਦੇ ਕੁਝ ਹੋਰ ਵੱਧ ਜਾਂਦਾ ਹੈ। ਉਧਰੋਂ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਆਗੂ, ਉਹਨਾਂ ਨੇ ਭਗਵੰਤ ਮਾਨ ਦੀਆਂ ਐਨਕਾਂ ਦਾ ਲਾ ਜਿਹੜਾ ਰਾਜ ਹੈ ਉਹ ਖੋਲ੍ਹਤਾ ਕਥਿਤ ਰੂਪ ਦੇ ਵਿੱਚ, ਪਤਾ ਨਹੀਂ ਉਹ 'ਚ ਕਿੰਨੀ ਕੁ ਸੱਚਾਈ ਹੈ ਜਾਂ ਨਹੀਂ ਸੱਚਾਈ। ਜਾਂ ਤਾਂ ਮੁੱਖ ਮੰਤਰੀ ਸਾਹਿਬ ਆਪ ਦੱਸਣ ਜਾਂ ਮਜੀਠੀਆ ਸਾਹਿਬ ਉਹਦੇ ਸਬੂਤ ਪੇਸ਼ ਕਰ ਦੇਣ। ਇਹ ਸਾਰੀਆਂ ਚੀਜ਼ਾਂ ਜਿਉਂ ਦੀ ਤਿਉਂ ਨੇ। ਸੋ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਇਹ ਵੱਡੇ ਪੱਧਰ ਦੇ ਉੱਤੇ ਚੱਕੀ ਜਾਂਦੇ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ, ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਫਿਰ ਤੋਂ ਵਿਵਾਦ ਦੇਖਣ ਨੂੰ ਮਿਲਿਆ ਜੀ, ਕਿਉਂਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਤਾਂ ਬਣ ਗਏ, ਕਹਿੰਦੇ ਪੈਸਿਆਂ ਨੂੰ ਲੈ ਕੇ ਗੱਲਬਾਤ ਸੀਗੀ, ਤੀਹ ਲੱਖ ਦੇ ਰਿਹਾ ਸੀ, ਕੋਈ ਪਚਵੰਜਾ ਲੱਖ ਦੇ ਰਿਹਾ ਸੀ, ਵੀ ਜਿਹਨੇ ਵੱਧ ਬੋਲੀ ਲਈ ਸੀ ਉਹ ਪ੍ਰਧਾਨ ਬਣ ਗਿਆ, ਤੇ ਜਿਹੜਾ ਹਾਰਿਆ ਸੀਗਾ ਜੀ, ਜਿਹਨੂੰ ਨਹੀਂ ਪ੍ਰਧਾਨ ਬਣਾਇਆ ਗਿਆ, ਉਹਨੇ ਜ਼ਹਿਰ ਵੀ ਖਾ ਲਈ ਹੈ ਜੀ।
ਬਿਲਕੁਲ ਜੀ, ਜਿਹਨੇ ਜ਼ਹਿਰ ਖਾਧੀ ਹੈ ਉਹਦਾ ਨਾਂ ਦੱਸਿਆ ਜਾਂਦਾ ਹੈ ਮਨਜੀਤ ਸਿੰਘ। ਇਹਨਾਂ ਦਾ ਕੋਈ ਖਾਸ ਹੈ, ਉਹਨਾਂ ਨੇ ਦੋਸ਼ ਲਾਇਆ ਕਿ ਇੱਥੇ ਬੋਲੀ ਲੱਗਦੀ ਹੈ, ਉੱਥੋਂ ਦੀ ਵਿਧਾਇਕਾ ਲਵਾ ਰਹੀ ਹੈ ਇਹ ਮਾਮਲੇ ਦੇ ਵਿੱਚ ਕਹਿੰਦੇ ਜਿਹਦੀ ਉੱਚੀ ਬੋਲੀ ਸੀ ਪੁਰਾਣੇ ਦੇ ਪੈਸੇ ਮੋੜ ਤੇ ਉੱਚੀ ਬੋਲੀ ਵਾਲੇ ਦੇ ਰੱਖ ਲਏ ਤੇ ਉਹਨੂੰ ਕਰ ਦਿੱਤਾ। ਜਿਹਨੇ ਜ਼ਹਿਰ ਨਿਗਲੀ ਉਹਨੂੰ ਉੱਥੇ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ। ਹਾਲਾਤਾਂ ਦੇ ਮੁਤਾਬਕ ਉੱਥੋਂ ਉਹਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਲੈ ਆਂਦਾ ਗਿਆ, ਇੱਥੇ ਰੈਫਰ ਕਰ ਦਿੱਤਾ। ਉਹਨਾਂ ਕੋਲੇ ਪ੍ਰੋਪਰ ਇਲਾਜ ਸ਼ਾਇਦ ਨਹੀਂ ਸੀ, ਤੇ ਜੇ ਉੱਥੇ ਇਲਾਜ ਹੀ ਨਹੀਂ ਸੀ ਤੇ ਆ ਜਿਹੜੇ ਮਹੱਲਾ ਕਲੀਨਿਕ ਮਹੱਲਾ ਕਲੀਨਿਕ ਦਾ ਰੋਜ਼ ਰੱਟ ਲਾਉਂਦੇ ਨੇ, ਇਹਦਾ ਫਾਇਦਾ ਕੀ ਹੋਇਆ? ਮੈਂ ਪਿਛਲੇ ਚਾਲੀ ਸਾਲ ਤੋਂ ਵੱਧ ਦੇ ਸਮੇਂ ਤੋਂ ਦੇਖਦਾ ਆ ਰਿਹਾ, ਇੱਕ ਸਰਕਾਰ ਇੱਕ ਨੀਤੀ ਬਣਾਉਂਦੀ ਆ, ਦੂਜੀ ਆ ਕੇ ਉਹਨੂੰ ਬੰਦ ਕਰ ਦਿੰਦੀ ਆ, ਨਵੀਂ ਤੋਰ ਲੈਂਦੀ ਹੈ। ਫਾਇਦਾ ਕਿਹਨੂੰ ਹੁੰਦਾ ਹੈ? ਜਿਹੜੀ ਨੌਕਰਸ਼ਾਹੀ ਇੱਥੇ ਬੈਠੀ ਹੈ। ਜੇ ਉੱਥੇ ਇਹ ਪ੍ਰਬੰਧ ਹੀ ਨਹੀਂ, ਫਿਰ ਇਹ ਰੱਟ ਕਾਹਦੇ ਵਾਸਤੇ ਲਾਈ ਵੀ ਹੈ? ਇਹ ਤੇ ਕੋਈ ਗੱਲ ਹੋਣੀ ਚਾਹੀਦੀ ਹੈ। ਤੇ ਜਿਹੜੇ ਪੈਸਿਆਂ ਦੀ ਵੀਡੀਓ ਵੀ ਵਾਇਰਲ ਹੋ ਗਈ, ਇਹਦੇ ਵਿੱਚ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੂੰ ਆਦਤ ਹੈ ਔਰ ਉਹ ਗੇੜਾ ਨਹੀਂ ਪੈਣ ਦਿੰਦੇ, ਉਹ ਹਮਾਇਤ ਤੇ ਆ ਗਏ। ਕਹਿੰਦੇ ਭਗਵੰਤ ਮਾਨ ਜੀ, ਆ ਤੁਹਾਡੀ ਐਮਐਲਏ ਦੀ ਕਥਿਤ ਕਾਰਵਾਈ ਬਾਰੇ ਜਿਹੜਾ ਸਪਸ਼ਟੀਕਰਨ ਦਿਓ ਲੋਕਾਂ 'ਚ। ਜੇ ਸਾਰਾ ਕੁਝ ਗਲਤ ਹੈ ਤਾਂ ਕਥਿਤ ਰੂਪ ਦੇ ਵਿੱਚ ਇਸ ਮਨਜੀਤ ਸਿੰਘ ਨੇ ਜ਼ਹਿਰੀਲੀ ਵਸਤੂ ਕਿਉਂ ਨਿਗਲੀ ਹੈ? ਤੁਹਾਡੀ ਸਰਕਾਰ ਤੇ ਇਹ ਸਵਾਲ ਉੱਠਦੇ ਹੈ। ਇਸ ਵੇਲੇ ਜਿਹੜਾ ਆਮ ਤੌਰ ਤੇ ਅਸੀਂ ਦੇਖਿਆ ਕਿ ਤਿੰਨ ਕੁ ਸਾਲ ਤੱਕ ਹੀ ਸਰਕਾਰ ਦੀ ਚੜ੍ਹਾਈ ਰਹਿੰਦੀ ਹੈ, ਚੌਥੇ ਕੁ ਸਾਲ ਉਹ ਉਤਰਾਅ ਵੱਲ ਨੂੰ ਤੁਰ ਪੈਂਦਾ ਹੈ। ਇਹ ਦੋਸ਼ ਬਹੁਤ ਗੰਭੀਰ ਨੇ, ਇਹਦੀ ਸੱਚਾਈ ਕੀ ਹੈ ਸਾਨੂੰ ਨਹੀਂ ਪਤਾ, ਪਰ ਜਿਹੜੇ ਤਰੀਕੇ ਦੇ ਨਾਲ ਇਹ ਵੱਡੇ ਪੱਧਰ ਤੇ ਵਾਇਰਲ ਹੋ ਗਈ, ਇਹਦਾ ਕੋਈ ਨਾ ਕੋਈ ਸਪਸ਼ਟੀਕਰਨ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਕਰਕੇ ਦੇਣਾ ਪਵੇਗਾ ਕਿ ਉਹਨਾਂ ਦਾ ਆਪਣਾ ਜ਼ਿਲ੍ਹਾ ਹੈ। ਇਸ ਕਰਕੇ ਕਈਆਂ ਨੇ, ਵਿਰੋਧੀ ਧਿਰ ਦੇ ਆਗੂਆਂ ਨੇ ਤਾਂ ਹੁਣ ਸੁਪਰੀਮੋ ਸਾਹਿਬ ਨੂੰ ਵੀ ਸਵਾਲ ਪੁੱਛ ਲਏ, ਉਹ ਨਾਲ ਆਪਦਾ ਜਵਾਬ ਵੀ ਦੇ ਦਿੰਦੇ ਆ। ਕਹਿੰਦੇ ਸੁਪਰੀਮੋ ਸਾਹਿਬ ਤਾਂ ਆਪ ਇੱਕ ਵੱਡੀ ਆਬਕਾਰੀ ਨੀਤੀ ਦੇ ਵਿੱਚ ਘਿਰੇ ਹੋਏ ਨੇ, ਉਹ ਇਹਨਾਂ ਨੂੰ ਕੀ ਕਹਿਣਗੇ? ਪਰ ਜੇ ਛੋਟੀਆਂ ਛੋਟੀਆਂ ਟਰੱਕ ਯੂਨੀਅਨਾਂ ਦੇ ਵਿੱਚ ਵੀ ਆਹ ਬੋਲੀਆਂ ਲੱਗਣ ਲੱਗ ਪਈਆਂ, ਉਦੋਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਇੱਥੇ ਤਾਂ ਬੋਲੀਆਂ ਲੱਗਦੀਆਂ ਨੇ, ਉਹਨਾਂ ਨੂੰ ਇਹ ਮਾਮਲਾ ਬੜਾ ਗੰਭੀਰ ਮਾਮਲਾ ਹੈ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਜਾਏਗਾ। ਮੁੱਖ ਮੰਤਰੀ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ ਹੈ। ਜੇ ਸਾਰਾ ਕੁਝ ਵਾਪਰਿਆ ਤੇ ਇਹਦੀ ਬਕਾਇਦਾ ਪ੍ਰੋਪਰ ਪੜਤਾਲ ਕਰਾ ਕੇ ਇਹਦੀ ਜਿਹੜਾ ਵੀ ਆ, ਭਾਵੇਂ ਐਮਐਲਏ ਕੋਈ ਹੋਰ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਛੋਟੇ ਛੋਟੇ ਚੂਚੇ ਰਗੜ ਦਿਓ ਤੇ ਵੱਡੇ ਮੁਰਗੇ ਛੱਡ ਦਿਓ, ਫਿਰ ਸਰਕਾਰ ਦਾ ਅਕਸ ਕੋਈ ਜ਼ਿਆਦਾ ਵਧੀਆ ਨਹੀਂ ਜਾਣਾ। ਜੀ
ਜੀ। ਸੋ ਦੂਜੇ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨੇ ਜੀ ਨਾਇਬ ਸਿੰਘ ਸੈਣੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਕਈ ਗੱਲਾਂ ਨੂੰ ਲੈ ਕੇ ਵਿਚਾਰ ਚਰਚਾ ਵੀ ਹੋਈ ਉਹਨਾਂ ਦੀ ਜੀ।
ਦੇਖੋ, ਨਾਇਬ ਸਿੰਘ ਸੈਣੀ ਇਸ ਵੇਲੇ ਹਰਿਆਣੇ ਦੇ ਮੁੱਖ ਮੰਤਰੀ ਨੇ। ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਉਹਨਾਂ ਨੇ ਅੱਗੇ ਐਡਜਸਟ ਕਰ ਲਿਆ। ਉਹਨਾਂ ਨੇ ਵਧਾਈ ਦਿੱਤੀ ਹੈ ਕਿ ਪ੍ਰਧਾਨ ਮੰਤਰੀ ਦੀ ਅਗਵਾਈ ਹੇਠ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ। ਹਾਲਾਂਕਿ ਤੇ ਸਵਾਲ ਬਹੁਤ ਉੱਠ ਰਹੇ ਨੇ ਚੋਣ ਕਮਿਸ਼ਨ ਤੇ ਹੋਰਾਂ ਤੇ, ਪਰ ਇਸ ਖਿੱਤੇ ਦੇ ਵਿੱਚ ਆ ਪੰਜਾਬ ਤੇ ਹਿਮਾਚਲ ਹੀ ਰਹਿ ਗਿਆ ਹੁਣ ਤਾਂ ਉੱਤਰੀ ਖਿੱਤੇ 'ਚ, ਬਾਕੀਆਂ ਥਾਵਾਂ ਦੇ ਉੱਤੇ ਤਾਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਪਰਚਮ ਲਹਿਰਾਤਾ। ਕਹਿੰਦੇ ਆ ਕਿ ਅੱਧੇ ਘੰਟੇ ਲਈ ਇਹ ਮੀਟਿੰਗ ਹੋਈ ਹੈ, ਉਹਦੇ ਵਿੱਚ ਹਰਿਆਣਾ ਸਰਕਾਰ ਬਾਰੇ ਤੇ ਹੋਰ ਹਰਿਆਣੇ ਦੀਆਂ ਸਮੱਸਿਆਵਾਂ ਬਾਰੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪ੍ਰਧਾਨ ਮੰਤਰੀ ਸਾਹਿਬ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਹੈ।
ਜੀ। ਸੋ ਦਿੱਲੀ ਦੇ ਸਪੀਕਰ ਵੱਲੋਂ ਵਿਰੋਧੀ ਧਿਰ ਵਜੋਂ ਆਤਿਸ਼ੀ ਨੂੰ ਅਹੁਦਾ ਦਿੱਤਾ ਗਿਆ ਜੀ।
ਤਰਵਿੰਦਰ ਜੀ, ਉਹਦੇ ਕੋਲੇ ਬਲਵਿੰਦਰ ਜੀ ਅਹੁਦਾ ਤਾਂ ਪਹਿਲਾਂ ਹੀ ਸੀ, ਉੱਥੋਂ ਦੇ ਸਪੀਕਰ ਨੇ ਉਹਨੂੰ ਮਾਨਤਾ ਦਿੱਤੀ, ਕਿਉਂਕਿ ਜਿਹੜੀ ਬੀਬੀ ਆਤਿਸ਼ੀ ਹੈ ਉਹ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ। ਇਸ ਤੋਂ ਸੀਨੀਅਰ ਆਗੂ ਉਹਨਾਂ ਕੋਲ ਕੋਈ ਹੈ ਨਹੀਂ ਸੀ। ਕੁਝ ਦਿਨ ਪਹਿਲਾਂ ਦਿੱਲੀ ਆਮ ਆਦਮੀ ਪਾਰਟੀ ਨੇ ਬੀਬੀ ਆਤਿਸ਼ੀ ਨੂੰ ਆਪਣਾ ਵਿਧਾਇਕ ਦਲ ਦਾ ਨੇਤਾ ਚੁਣ ਲਿਆ ਸੀ ਤੇ ਉਹਨਾਂ ਨੂੰ ਵਿਰੋਧੀ ਧਿਰ ਦਾ ਨੇਤਾ ਵੀ ਬਣ ਗਿਆ। ਅੱਜ ਫਿਰ ਜਿਹੜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਵਿਜੇਂਦਰ ਗੁਪਤਾ, ਉਹਨਾਂ ਨੇ ਇਸ ਬੀਬੀ ਆਤਿਸ਼ੀ ਨੂੰ ਦਿੱਲੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਵਜੋਂ ਚੁਣ ਲਿਆ, ਮਾਨਤਾ ਦਿੱਤੀ ਹੈ।
ਜੀ।
ਚੁਣ ਤੋਂ ਪਹਿਲਾਂ ਲਏ ਗਏ ਸੀ, ਮਾਫ ਕਰਨਾ ਜੀ।
ਦਿੱਲੀ ਹਾਈ ਕੋਰਟ ਨੇ ਜਾਮਾ ਮਸਜਿਦ ਨੂੰ ਲੈ ਕੇ ਸੁਰੱਖਿਆ ਵਧਾ ਦਿੱਤੀ ਗਈ ਹੈ ਜੀ।
ਇਹ ਯੂਪੀ ਦੇ ਵਿੱਚ ਸੰਭਲ ਸ਼ਹਿਰ ਦੀ ਹੈ, ਜਿੱਥੇ ਪਹਿਲਾਂ ਉਹਦੀ ਢਾਹ ਭੰਨ ਹੋਈ ਸੀ, ਕੋਈ ਢਾਹ ਟੂਤਾ ਸੀ। ਉੱਥੋਂ ਦੇ ਜੱਜ ਸਾਹਿਬ ਨੇ, ਜਿਨ੍ਹਾਂ ਦਾ ਪੂਰਾ ਨਾਂ ਆ ਜਸਟਿਸ ਰੋਹਿਤ ਰੰਜਨ ਅਗਰਵਾਲ, ਇਹਨਾਂ ਨੇ ਇੱਕ ਤਾਂ ਤਿੰਨ ਮੈਂਬਰੀ ਕਮੇਟੀ ਬਣਾਤੀ ਹੈ ਜੀ, ਦੂਜਾ ਉਹਨਾਂ ਨੇ ਆਦੇਸ਼ ਕਰਤੇ ਕਿ ਇਹਦੀ ਸੁਰੱਖਿਆ ਵਧਾਈ ਜਾਵੇ। ਜਿਹੜੇ ਤਿੰਨ ਮੈਂਬਰ ਪਾਏ ਗਏ ਨੇ ਉਹਨਾਂ ਦੇ ਵਿੱਚ ਇੱਕ ਤਾਂ ਭਾਰਤੀ ਪੁਰਾਤੱਤਵ ਵਿਭਾਗ ਦੇ ਸਰਵੇਖਣ ਵਿਭਾਗ ਦੇ ਇੰਚਾਰਜ ਨੇ, ਪੁਰਾਤੱਤਵ ਕਹਿੰਦੇ ਆਪਾਂ ਆਰਕਾਈਵ ਜਿਹਨੂੰ, ਇੱਕ ਵਿਗਿਆਨੀ ਮਾਹਰ ਨੇ ਤੇ ਇੱਕ ਉੱਥੋਂ ਦੇ ਲੋਕਲ ਪ੍ਰਸ਼ਾਸਨ ਦੇ ਅਧਿਕਾਰੀ ਨੇ। ਇਹਨਾਂ ਸਾਰਿਆਂ ਨੂੰ ਕਹਿਤਾ ਕਿ ਤੁਸੀਂ ਇਹਦੀ ਗੌਰ ਕਰਨੀ ਹੈ, ਸਰਕਾਰ ਨੂੰ ਕਹਿਤਾ ਕਿ ਤੁਸੀਂ ਇਹਦੀ ਸੁਰੱਖਿਆ ਬਰਕਰਾਰ ਰੱਖਣੀ ਹੈ। ਸੋ ਦਿੱਲੀ ਦੀ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਇਹ ਜਿਹੜੇ ਸੰਭਲ ਦੇ ਸ਼ਾਹੀ ਜਾਮਾ ਮਸਜਿਦ ਹੈ ਉਸ ਸਬੰਧ ਦੇ ਵਿੱਚ ਅੱਜ ਆਪਣਾ ਹੁਕਮ ਸੁਣਾਤਾ।
ਜੀ। ਸੋ ਦਿੱਲੀ ਦੇ ਭਾਜਪਾ ਦੇ ਲੀਡਰ ਨੇ ਜੀ ਮਨਜਿੰਦਰ ਸਿੰਘ ਸਰਸਾ ਵੱਲੋਂ ਕਿਹਾ ਗਿਆ ਕਿ ਗਿਆਰਾਂ ਸਾਲ ਆਮ ਆਦਮੀ ਪਾਰਟੀ ਨੇ ਦੋਵੇਂ ਹੱਥਾਂ ਦੇ ਨਾਲ ਲੋਕਾਂ ਨੂੰ ਲੁੱਟਿਆ ਜੀ।
ਦੇਖੋ, ਮਨਜਿੰਦਰ ਸਿੰਘ ਸਰਸਾ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸੀਟ ਤੋਂ ਦੂਜੀ ਵਾਰ ਜਿੱਤੇ ਨੇ। ਪਹਿਲਾਂ ਅਕਾਲੀ ਭਾਜਪਾ ਸਮਝੌਤਾ ਹੁੰਦਾ ਸੀ, ਸੀਟ ਅਕਾਲੀ ਦਲ ਦੇ, ਪਰ ਚੋਣ ਲੜੀ ਸੀ ਕਮਲ ਦੇ ਫੁੱਲ ਤੇ। ਹੁਣ ਇਹ ਚੰਗੀਆਂ ਵੋਟਾਂ ਨਾਲ ਜਿੱਤੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੀ ਇੱਕ ਘੱਟ ਗਿਣਤੀ ਸਿੱਖਾਂ ਨਾਲ ਨੇੜਲੇ ਸੰਬੰਧ ਰੱਖਣਾ ਚਾਹੁੰਦੀ ਹੈ। ਉਹਨਾਂ ਨੇ ਸਿੱਖਾਂ ਨਾਲ ਬਹੁਤ ਸਾਰੇ ਗੱਲਾਂ ਬਾਤਾਂ ਕੀਤੀਆਂ ਨੇ, ਸਾਡੀਆਂ ਧਾਰਮਿਕ ਸਮਾਗਮਾਂ ਵਿੱਚ ਵੀ ਹਿੱਸਾ ਲੈਂਦੇ ਨੇ। ਵੀਰ ਬਾਲ ਦਿਵਸ ਜਿਹੜਾ ਕਿ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ, ਇਹ ਤਮਾਮ ਮਨਜਿੰਦਰ ਸਿੰਘ ਸਿਰਸਾ ਹੁਣ ਚੰਗੀ ਪੋਸਟ ਲੈ ਗਏ ਨੇ, ਉਹ ਮੰਤਰੀ ਵੀ ਬਣ ਗਏ ਨੇ ਦਿੱਲੀ 'ਚ ਕੈਬਨਿਟ ਦੇ, ਤੇ ਉਹਨਾਂ ਨੇ ਫਿਰ ਵਿਰੋਧੀ ਧਿਰ ਤੇ ਸਵਾਲ ਤਾਂ ਚੱਕਣੇ ਹੀ ਨੇ ਨਾ। ਉਹ ਕਹਿੰਦੇ ਦਰਅਸਲ ਦੇ ਵਿੱਚ ਗਿਆਰਾਂ ਸਾਲ ਦੋਏ ਹੱਥਾਂ ਦੇ ਨਾਲ ਇਹ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ ਹੈ। ਆ ਆਬਕਾਰੀ ਨੀਤੀ ਦੇ ਵਿੱਚ ਹੀ ਦੋ ਹਜ਼ਾਰ ਦੋ ਕਰੋੜ ਦਾ ਜਿਹੜਾ ਘਾਟਾ ਪਿਆ। ਉਹ ਕਹਿੰਦੇ ਅਸੀਂ ਨਹੀਂ ਕਹਿੰਦੇ, ਕੈਗ ਦੀ ਰਿਪੋਰਟ ਕਹਿੰਦੀ ਹੈ ਜਿਹੜੀ ਇਹਨਾਂ ਦੀ ਸਰਕਾਰ ਵੇਲੇ ਤੋਂ ਹੀ ਚੱਲੀ ਆਉਂਦੀ ਸੀ।
ਸੋ ਇਸ ਵੇਲੇ ਚਾਰੇ ਪਾਸਿਓਂ ਜਾਂ ਤਾਂ ਇਹ ਕਹਿ ਲਓ ਕਿ ਇਹਨਾਂ ਨੂੰ ਤਜਰਬੇ ਦੀ ਇੱਕ ਵੱਡੀ ਘਾਟ ਸੀ ਆਮ ਆਦਮੀ ਝਾੜੂ ਵਾਲਿਆਂ ਨੂੰ, ਅੱਜ ਹਰ ਪਾਸੇ ਤੋਂ ਇਹ ਘਿਰਦੇ ਜਾ ਰਹੇ ਨੇ ਜੀ। ਜੀ
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਜਿਸ ਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਵੱਡੇ ਕਦਮ ਚੁੱਕ ਰਹੀ ਹੈ, ਹੁਣ ਇੱਕ ਐਕਸੀਅਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਜੀ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਜੀ।
ਇਹ ਬਠਿੰਡਾ ਨਗਰ ਨਿਗਮ ਦਾ ਐਕਸੀਅਨ ਹੈ। ਇਹਦੇ ਵਿੱਚ ਪੜਤਾਲ ਹੋਈ ਹੈ ਕਿ ਉਹਦੀ ਜਿਹੜੀ ਜਾਇਦਾਦ ਆ ਉਹ ਆਮਦਨ ਤੋਂ ਕਿਤੇ ਵੱਧ ਹੈ। ਉੱਥੋਂ ਦੀ ਚੌਕਸੀ ਪੁਲਿਸ ਨੇ ਇੱਥੇ ਕਾਰਵਾਈ ਕਰ ਦਿੱਤੀ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਵੇਲੇ ਭ੍ਰਿਸ਼ਟਾਚਾਰ ਦਾ ਤਾਂ ਮਤਲਬ ਹੀ ਨਹੀਂ, ਇੱਕ ਪਾਸੇ ਚੰਦ ਭਵਾਨੀਗੜ੍ਹ 'ਚ ਕਥਿਤ ਰੂਪ 'ਚ ਚੜ੍ਹ ਰਹੇ ਨੇ, ਜਿਹਦੇ ਵਿੱਚ ਅਜੇ ਸਰਕਾਰ ਵਾਲੇ ਪੱਖ ਤੋਂ ਪੱਖ ਆਉਣਾ ਹੈ। ਦੂਜੇ ਹੋ ਗਏ ਇਹ ਐਕਸੀਅਨ ਸਾਹਿਬ ਬਠਿੰਡਾ ਨਗਰ ਨਿਗਮ ਦੇ। ਤੁਸੀਂ ਇਕੱਲੇ ਬਠਿੰਡੇ ਵਾਲੇ ਦੀ ਕਿਉਂ ਕਰਾਈ ਹੈ, ਸਾਰਿਆਂ ਦੀ ਉਹ ਕਰਾ ਲਓ। ਤੇ ਤੀਜੇ ਪਾਸੇ ਹੁਸ਼ਿਆਰਪੁਰ ਦੇ ਨਾਇਬ ਤਹਿਸੀਲਦਾਰ ਦੇ ਰੀਡਰ ਤੇ ਵੀ ਕਾਰਵਾਈ ਹੋ ਗਈ ਹੈ ਭ੍ਰਿਸ਼ਟਾਚਾਰ ਦੀ, ਉਹ ਕਥਿਤ ਰੂਪ 'ਚ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰਤਾ ਦੇ ਵਿੱਚ ਆਪਣੇ ਬਲਵਿੰਦਰ ਸਿਆਂ ਘਿਰਦੀ ਜਾ ਰਹੀ ਹੈ ਤੇ ਇਸ ਮਾਮਲੇ 'ਚ ਸਾਨੂੰ ਸਾਰਿਆਂ ਨੂੰ ਦੇਖਣਾ ਪਵੇਗਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਤੁਸੀਂ ਘਿਸਲ ਨਾ ਵੱਟੋ। ਜਿਹੜਾ ਇਹ ਭ੍ਰਿਸ਼ਟਾਚਾਰ ਲਗਾਤਾਰਤਾ ਦੇ ਵਿੱਚ ਹੱਦਾਂ ਬੰਨੇ ਟੱਪਦਾ ਜਾ ਰਿਹਾ ਹੈ, ਇਹਦੇ ਤੇ ਕਾਬੂ ਪਾਓ, ਨਹੀਂ ਤਾਂ ਫਿਰ ਲੋਕ ਕਚਹਿਰੀ ਵਿੱਚ ਤੁਹਾਨੂੰ ਜਵਾਬ ਦੇਣਾ ਪਵੇਗਾ।
ਜੀ। ਮਹਾਕੁੰਭ ਖਤਮ ਹੋ ਗਿਆ ਤੇ ਉੱਥੇ ਜਿੱਦਾਂ ਸ਼ਰਧਾਲੂ ਆਏ ਜੀ ਕਰੋੜਾਂ ਦੀ ਗਿਣਤੀ ਦੇ ਵਿੱਚ, ਤੇ ਯੂਪੀ ਦੇ ਸੀਐਮ ਵੱਲੋਂ ਯੋਗੀ ਆਦਿੱਤਿਆਨਾਥ ਵੱਲੋਂ ਤੇ ਖੁਦ ਸਫਾਈ ਕੀਤੀ ਗਈ ਹੈ ਜੀ।
ਦੇਖੋ, ਇਹ ਸਿੰਬੋਲਿਕ ਇੱਕ ਸੁਨੇਹੇ ਹੁੰਦੇ ਨੇ। ਜਦੋਂ ਕਿਸੇ ਵਿਭਾਗ ਦਾ ਮੁਖੀ ਇਹਨਾਂ ਕੰਮਾਂ ਵੱਲ ਤੁਰਦਾ ਹੈ ਵੀ ਯਾਰ ਜੇ ਮੁੱਖ ਮੰਤਰੀ ਸਫਾਈ ਕਰ ਰਿਹਾ ਤਾਂ ਅਸੀਂ ਕਿਉਂ ਨਾ ਕਰੀਏ। ਆ ਕੱਲ੍ਹ ਆਪਾਂ ਸ਼ਿਵਰਾਤਰੀ ਮਨਾ ਕੇ ਹਟੇ ਆਂ, ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ, ਕੱਲਾ ਨਹੀਂ, ਇੱਕ ਧਾਰਮਿਕ ਸਮਾਗਮ ਨਹੀਂ, ਸਾਰੇ ਹੀ ਮੇਰਾ ਖਿਆਲ ਪੰਜ ਪਰਸੈਂਟ ਲੋਕ ਨੇ ਜਿਹੜੇ ਸਫਾਈ ਕਰਕੇ ਜਾਂਦੇ ਨੇ, ਬਾਕੀ ਇਹ ਸਫਾਈ ਨਹੀਂ ਕੀਤੀ ਜਾਂਦੀ। ਮੈਂ ਸਾਰੇ ਧਰਮਾਂ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਂਝੇ ਰੂਪ ਦੇ ਵਿੱਚ ਕੋਈ ਮਤਾ ਹੀ ਪਾਸ ਕਰ ਦਿਓ। ਅਸੀਂ ਪੰਜਾਹ ਹਜ਼ਾਰ ਲੱਖ ਰੁਪਈਆ ਲੰਗਰ ਲਾਉਣ ਤੇ ਤਾਂ ਲਾ ਦਿੰਨੇ ਆ, ਸਮਾਗਮ ਕਰਨ ਤੇ ਲਾ ਦਿੰਨੇ ਆ, ਤੇ ਉਹਦੇ ਜਿਹੜੇ ਪਲਾਸਟਿਕ ਦੇ ਲਿਫਾਫੇ ਆ, ਬਰਤਨ ਹੈ, ਉਹ ਕਈ ਕਈ ਸਾਲ ਸੜਕਾਂ ਤੇ ਤੁਰੇ ਫਿਰਦੇ ਰਹਿੰਦੇ ਆ। ਮੇਰਾ ਖਿਆਲ ਇਹ ਬਹੁਤ ਮੰਦਭਾਗਾ ਹੈ। ਚਾਹੀਦਾ ਇਹ ਹੈ ਕਿ ਸਾਰੇ, ਮੈਂ ਕਿਸੇ ਇੱਕ ਦੀ ਗੱਲ ਨਹੀਂ ਕਰਦਾ, ਸਾਰੇ ਹੀ ਇਨਸਾਨੀਅਤ ਦਾ ਫਰਜ਼ ਪਹਿਚਾਣਦੇ ਹੋਏ, ਆਪਣਾ ਫਰਜ਼ ਪਹਿਚਾਣਦੇ ਹੋਏ ਸਾਰਿਆਂ ਨੂੰ ਆਦੇਸ਼ ਕਰੋ। ਜਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਇਹਦੇ ਬਾਰੇ ਬਹੁਤ ਕਹਿੰਦੇ ਆ ਕਿ ਮੈਂ ਸਫਾਈ ਕਰਨੀ ਆ, ਆਹ ਕਰਨੀ ਹੈ, ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਕਰੋ ਕਿ ਡੀਸੀ ਜਿੱਥੇ ਕਾਰਪੋਰੇਸ਼ਨਾਂ ਨੇ ਉੱਥੇ ਕਾਰਪੋਰੇਸ਼ਨ ਦੇ ਮੁਖੀ, ਮੇਅਰ, ਜਿੱਥੇ ਨਗਰ ਕੌਂਸਲਾਂ ਨੇ ਉੱਥੇ ਉਹਨਾਂ ਦੇ ਪ੍ਰਧਾਨ ਤੇ ਹੋਰ ਇਹ ਸਾਰੇ ਮਨਜ਼ੂਰੀ ਵਾਸਤੇ ਕਰ ਦੇਣ।
ਜੀ,
ਜਦੋਂ ਮਨਜ਼ੂਰੀ ਲੈਣ ਆਉਣ ਤਾਂ ਇੱਕ ਫਾਰਮ ਭਰਾਇਆ ਜਾਵੇ ਕਿ ਉਦੋਂ ਬਾਅਦ ਆਹ ਕੰਮ ਤੁਸੀਂ ਕਰਨਾ। ਇਹ ਤਾਂ ਵੈਸੇ ਹੀ ਸਾਡਾ ਇਨਸਾਨੀਅਤ ਦਾ ਫਰਜ਼ ਹੈ, ਇਹਦੇ ਉੱਤੇ ਕਿਉਂ ਸਖਤੀ ਕੀਤੀ ਜਾਵੇ? ਇਹਦੀ ਥਾਂ ਦੇ ਉੱਤੇ ਅਸੀਂ ਆਪਣਾ ਫਰਜ਼ ਪਹਿਚਾਣਦੇ ਹੋਏ ਉਹਦੀ ਸਫਾਈ ਕਰਕੇ ਜਾਈਏ। ਜਿਵੇਂ ਮੈਂ ਕਿਹਾ ਕਿ ਕੁਝ ਪਰਸੈਂਟ ਲੋਕ ਹੈਗੇ ਆ ਜਿਹੜੇ ਕਿਸੇ ਵੀ ਲੰਗਰ ਨੂੰ ਸਮਾਪਤੀ ਤੋਂ ਬਾਅਦ ਤੁਰੰਤ ਉਹ ਉੱਥੋਂ ਸਾਰਾ ਇਹ ਜਿੰਨਾ ਕੂੜਾ ਵਗੈਰਾ ਹੈ ਉਹਦੀ ਸਫਾਈ ਕਰਕੇ ਉਹਨੂੰ ਸਾਫ਼ ਸੁਥਰਾ ਬਣਾ ਕੇ ਜਾਂਦੇ ਆ। ਉਹਨਾਂ ਸਾਰਿਆਂ ਨੂੰ ਮੈਂ ਸਲਾਮ ਕਰਦਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਪ੍ਰੋਗਰਾਮ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।